SarbatDaBhala ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ ਡਾਕਟਰ SP Singh Oberoi ਜੀ ਦੀ ਯੋਗ ਅਗਵਾਈ ਹੇਠ ਕੰਮ ਕਰ ਰਹੀ SarbatDaBhala ਚੈਰੀਟੇਬਲ ਟਰੱਸਟ Moga ਇਕਾਈ ਵੱਲੋਂ ਪਿੰਡ ਦੌਲਤਪੁਰਾ ਨੀਵਾਂ ਵਿਖੇ ਚੱਲ ਰਹੇ ਕਿੱਤਾ ਮੁਖੀ ਸਿਖਲਾਈ ਕੇਂਦਰ ਵਿੱਚ ਸਿਲਾਈ ਅਤੇ ਬਿਊਟੀ ਪਾਰਲਰ ਦਾ ਕੋਰਸ ਪੂਰਾ ਹੋਣ ਉਪਰੰਤ ਪਾਸ ਹੋਏ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੰਡੇ ਗਏ।
ਉਹਨਾਂ ਲੋਕਾਂ ਦੀ ਉਹ ਬਲੱਡ ਮਨੀ ਉਹ ਸਰਕਾਰ ਨੂੰ ਭਰ ਕੇ ਉਹਨਾਂ ਨੂੰ ਫਾਂਸੀ ਦੇ ਤਖਤੇ ਤੋਂ ਬਚਾਇਆ। ਕਿਸੇ ਬੰਦੇ ਨੂੰ ਜੀਵਨ ਦੇਣਾ, ਮੌਤ ਦੇ ਮੂੰਹ ਚੋਂ ਕੱਢਣਾ, ਕਿੱਡੀ ਵੱਡੀ ਜਿਹੜੀ ਉਹਨਾਂ ਦੀ ਇਹ ਉੱਦਮ ਹੈਗਾ, ਕਿੱਡਾ ਵੱਡਾ ਉਪਰਾਲਾ ਹੈਗਾ। ਉਹਨਾਂ ਦੇ ਬਹੁਤ ਸਾਰੇ ਸਮਾਜ ਸੇਵਾ ਦੇ ਕੰਮ ਚੱਲ ਰਹੇ ਆ, ਕਿਤੇ ਟੈਸਟ ਲੈਬਾਂ ਚੱਲ ਰਹੀਆਂ, ਕਿਤੇ ਜਿਹੜੀਆਂ ਹੈਗੀਆਂ ਬੱਚਿਆਂ ਨੂੰ ਪੜ੍ਹਾਈ ਦੇ ਵਾਸਤੇ ਜਿਹੜਾ ਹੈਗਾ ਉਹ ਜਿਹੜੇ ਬਹੁਤ ਵੱਡੀ ਸਹਾਇਤਾ ਦੇ ਰਹੇ ਆ। ਹੁਣੇ ਪਟਿਆਲੇ ਦੇ ਵਿੱਚ ਲੱਖਾਂ ਦੇ ਜਿਹੜੇ ਆ ਉਹਨਾਂ ਨੇ ਰੁਪਈਏ ਜਿਹੜੇ ਹੈਗੇ ਆ ਉਹ ਬੱਚਿਆਂ ਨੂੰ ਜਿਹੜੇ ਦਿੱਤੇ ਹੈਗੇ ਆ ਤਾਂ ਕਿ ਉਹ ਆਪਣੀ ਪੜ੍ਹਾਈ ਕਰ ਸਕਣ। ਪਿੰਡਾਂ ਦੇ ਵਿੱਚ ਜਿਹੜੇ ਕਿੱਤਾ ਮੁਖੀ ਸਿਖਲਾਈ ਕੇਂਦਰ ਖੋਲ੍ਹੇ ਆ ਤਾਂ ਕਿ ਆਪਾਂ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਹੈਗੀਆਂ ਜਾਂ ਈਵਨ ਜਿਹੜੇ ਸਾਡੇ ਲੜਕੇ ਆ ਉਹ ਵੀ ਆਪਣਾ ਕੋਈ ਕਾਰੋਬਾਰ ਸਿੱਖ ਲੈਣ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਪਿਛਲੇ ਜਦੋਂ ਮੈਂ 2020 'ਚ ਰਿਟਾਇਰ ਹੋਇਆ ਸੀਗਾ ਤਾਂ ਮੇਰਾ SarbatDaBhala ਚੈਰੀਟੇਬਲ ਟਰੱਸਟ ਦੇ ਨਾਲ ਪੁਰਾਣਾ ਇਹਨਾਂ ਨਾਲ ਸੰਬੰਧ ਸੀਗਾ। ਇੱਕ ਬੇਨਤੀ ਕੀਤੀ ਸੀ ਕਿ ਸਾਨੂੰ ਇੱਥੋਂ ਅਸੀਂ ਗ੍ਰਾਮ ਪੰਚਾਇਤ ਦੌਲਤਪੁਰਾ ਅਤੇ ਸਾਰੀਆਂ ਜਿਹੜੀਆਂ ਸਾਡੀਆਂ ਸ਼ਖਸੀਅਤਾਂ ਬੈਠੀਆਂ ਇਹਨਾਂ ਦੇ ਸਹਿਯੋਗ ਦੇ ਨਾਲ ਫਿਰ ਆਪਾਂ ਇਹ ਜਿਹੜਾ ਧਰਮਸ਼ਾਲਾ ਜਿਹੜੀ ਆਪਾਂ ਨੂੰ ਜਗ੍ਹਾ ਮਿਲ ਗਈ, ਆਪਾਂ ਫਿਰ ਇੱਥੇ ਕਿੱਤਾ ਮੁਖੀ ਸਿਖਲਾਈ ਕੇਂਦਰ ਜਿਹੜਾ ਹੈਗਾ ਉਹ ਸਥਾਪਿਤ ਕੀਤਾ। ਦੋ ਜਿਹੜੇ ਸਾਨੂੰ ਟ੍ਰੇਨਿੰਗ ਜਿਹੜੀਆਂ ਦਿੱਤੀਆਂ ਗਈਆਂ, ਇੱਕ ਸਿਲਾਈ ਦਾ ਸੀਗਾ, ਇੱਕ ਬਿਊਟੀ ਪਾਰਲਰ ਦਾ ਸੀਗਾ। ਦੋਨੇ ਜਿਹੜੀਆਂ ਟ੍ਰੇਨਿੰਗ ਹੈ ਉਹ ਸਮੇਂ ਦੀ ਮੰਗ ਹੈਗੀ ਹੈ। ਬਹੁਤ ਵੱਡੀ ਇਹਦੇ ਵਿੱਚ ਜਿਹੜੀ ਕਮਾਈ ਦਾ ਸਾਧਨ ਜਿਹੜਾ ਬਣ ਸਕਦਾ। ਇਸ ਵੇਲੇ ਜਿੰਨਾ ਪੈਸਾ ਬੁਟੀਕ ਦੇ ਵਿੱਚ ਜਾਂ ਬਿਊਟੀ ਪਾਰਲਰ 'ਚ ਲੋਕੀ ਕਮਾ ਰਹੇ ਆ, ਉਹ ਕਿਸੇ ਹੋਰ ਕੰਮ ਦੇ ਵਿੱਚ ਨਹੀਂ ਹੈ। ਤੋ ਤੁਸੀਂ ਮੋਗਾ ਸ਼ਹਿਰ 'ਚ ਜਾ ਕੇ ਦੇਖੋ, ਜਿਹੜੇ ਬਾਹਰਲੀਆਂ ਸਟੇਟਾਂ ਤੋਂ ਆ ਕੇ ਸਾਡੇ ਜੈਂਟਸ ਜਿਹੜੇ ਆ, ਜਿਨ੍ਹਾਂ ਕੋਲੇ ਹੱਥਾਂ ਦੇ ਵਿੱਚ ਹੁਨਰ ਆ, ਉਹ ਸਿਲਾਈ ਦਾ ਕੰਮ ਸਿੱਖ ਰਹੇ ਆ, ਕੋਈ ਕਢਾਈ ਦਾ ਕੰਮ ਕਰ ਰਿਹਾ, ਬਿਊਟੀ ਪਾਰਲਰ ਵੱਡੇ ਵੱਡੇ ਖੁੱਲ੍ਹੇ ਹੋਏ ਆ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਸਾਡੀਆਂ ਜਿਹੜੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਲੜਕੀਆਂ, ਉਹ ਹੁਨਰਮੰਦ ਹੋ ਕੇ ਬਹੁਤ ਵਧੀਆ ਜਿਹੜਾ ਆਪਣੀ ਕਮਾਈ ਦਾ ਸਾਧਨ ਕਰਕੇ ਆਪਣੇ ਪੈਰਾਂ 'ਤੇ ਖੜ੍ਹ ਰਹੀਆਂ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀਆਂ। ਜਿੱਥੇ ਆਪਾਂ ਪੁਰਾਣੇ ਜ਼ਮਾਨੇ 'ਚ ਇਕੱਲੇ ਆਪਾਂ ਕਹਿੰਦੇ ਪੁਰਸ਼ ਜਿਹੜੇ ਹੈਗੇ ਆ ਉਹੀ ਕਮਾਈ ਕਰਕੇ ਲੈ ਕੇ ਆਉਂਦੇ ਆ, ਅੱਜ ਸਾਡੇ ਪਰਿਵਾਰ ਜਿਹੜੇ ਆ ਉਹ ਸਾਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਇਹ ਬੀਬੀਆਂ ਚਲਾ ਰਹੀਆਂ।
ਔਰ ਇਹ ਬਹੁਤ ਵੱਡਾ ਜਿਹੜਾ ਇੱਕ ਹੁਨਰ ਦਾ ਜਿਹੜਾ, ਜਿੰਨਾ ਚਿਰ ਹੁਨਰ ਨਹੀਂ ਸਾਡੇ ਹੱਥਾਂ 'ਚ ਆਊਗਾ, ਓਨਾ ਚਿਰ ਆਪਾਂ ਜਿਹੜਾ ਹੈਗਾ ਕੁਛ ਵੀ ਪ੍ਰਾਪਤ ਨਹੀਂ ਕਰ ਸਕਦੇ। ਤਿੰਨ ਬੈਚ ਜਿਹੜੇ ਸਾਡੇ ਜੀ ਹੁਣ ਤੱਕ ਪੂਰੇ ਹੋ ਚੁੱਕੇ ਆ 2020 ਤੋਂ ਬਾਅਦ, ਤੇ ਅੱਜ ਜਿਹੜਾ ਚੌਥਾ ਬੈਚ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਤੇ ਸਾਨੂੰ ਇਹ ਦੱਸਦੇ ਵੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਇਕੱਲੇ ਦੌਲਤਪੁਰੇ ਦੇ ਬੱਚੀਆਂ ਨਹੀਂ ਹੈਗੀਆਂ, ਆਲੇ ਦੁਆਲੇ ਪਿੰਡਾਂ ਦੇ ਪੰਡੋਰੀ, ਚੂਹੜਚੱਕ, ਦੌਲਤਪੁਰਾ ਉੱਚਾ, ਸੱਦਾ ਸਿੰਘ ਵਾਲਾ, ਕਾਹਨ ਸਿੰਘ ਵਾਲਾ, ਮੇਸਰੀ, ਇੱਥੋਂ ਵੀ ਲੜਕੀਆਂ ਜਿਹੜੀਆਂ ਆਉਂਦੀਆਂ, ਉਹ ਵੀ ਆ ਕੇ ਇੱਥੇ ਜਿਹੜਾ ਉਹ ਟ੍ਰੇਨਿੰਗ ਪ੍ਰਾਪਤ ਕਰਦੀਆਂ। ਸੋ ਅਸੀਂ ਇੱਕ ਵਾਰ ਫੇਰ ਆਈ ਹੋਈ ਟੀਮ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਔਰ ਅੱਜ ਸਰਟੀਫਿਕੇਟ ਵੰਡੇ ਜਾਣੇ ਆ, ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ।
ਪ੍ਰਧਾਨ ਜੀ ਗੋਕਲ ਚੰਦ ਜੀ ਮੇਰੇ ਭਰਾਵਾਂ ਵਾਂਗੂ ਆ, ਦੋਸਤ ਆ। ਪ੍ਰੋਫੈਸਰ ਬਲਵਿੰਦਰ ਸਿੰਘ ਨੇ ਸਾਰੀਆਂ ਸ਼ਖਸੀਅਤਾਂ ਬਾਰੇ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸਿਆ। ਮੈਂ ਫਤਿਹ ਬੁਲਾ ਕੇ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਕਿਆ ਹੀ ਬਹੁਤ ਮਹਿਸੂਸ ਕਰ ਰਿਹਾ ਸੀ, ਜੋ ਪ੍ਰੋਫੈਸਰ ਸਾਹਿਬ ਬੋਲ ਰਹੇ ਸੀ ਕਿ ਜਿਸ ਇਨਸਾਨ ਕੋਲੇ ਹੁਨਰ ਆ ਨਾ, ਉਹ ਸਭ ਤੋਂ ਅਮੀਰ ਇਨਸਾਨ ਆ। ਜਦੋਂ ਅਸੀਂ ਆਪਦੇ ਗੁਰੂ ਸਾਹਿਬ ਦਾ ਇਤਿਹਾਸ ਪੜ੍ਹਦੇ ਆ ਨਾ, ਤੇ ਉਹਨਾਂ ਨੇ ਜਦੋਂ ਅਲੱਗ-ਅਲੱਗ ਸ਼ਹਿਰ ਵਸਾਏ ਆ, ਕਰਤਾਰਪੁਰ ਪਹਿਲੇ ਪਾਤਸ਼ਾਹ ਨੇ, ਅੰਗਦ ਦੇਵ ਜੀ ਨੇ, ਖਡੂਰ ਸਾਹਿਬ, ਇਸ ਤਰ੍ਹਾਂ ਅਲੱਗ-ਅਲੱਗ ਜਿਵੇਂ ਅੰਮ੍ਰਿਤਸਰ ਸ਼ਹਿਰ ਚੌਥੇ ਪਾਤਸ਼ਾਹ ਨੇ ਵਸਾਇਆ, ਤੇ ਉਹਨਾਂ ਨੇ ਹੁਨਰਮੰਦ ਲਿਆ ਕੇ ਲੋਕਾਂ ਨੂੰ ਉੱਥੇ ਵਸਾਇਆ ਸੀ ਸ਼ਹਿਰ ਵਸਾਉਣ ਤੋਂ ਬਾਅਦ 'ਚ। ਕਿਉਂਕਿ ਸ਼ਹਿਰ ਤਾਂ ਤਰੱਕੀ ਕਰ ਸਕਦੇ ਆ ਜਾਂ ਸਾਡੇ ਗੁਰੂ ਘਰ ਉੱਥੇ ਤਾਂ ਡਿਵੈਲਪ ਹੋ ਸਕਦੇ ਆ ਕਿ ਜੇ ਉੱਥੇ ਲੋਕ ਵਪਾਰ ਲਾਈਨ 'ਚ ਆਉਣਗੇ ਤੇ ਵਪਾਰ ਦੇ ਨਾਲ ਨਾਲ ਗੁਰੂ ਘਰ ਦੇ ਵਿੱਚ ਵੀ ਆਪਦੀ ਸ਼ਰਧਾ ਅਰਪਣ ਕਰਨਗੇ ਤੇ ਸੰਬੰਧ ਕੱਢਣਗੇ। ਸੋ ਤੁਸੀਂ ਇਹ ਨਹੀਂ ਗਾ, ਮੈਂ ਕਹਿੰਦਾ ਇੱਕ ਪਰਸਨੈਲਿਟੀ ਦੀ ਡਿਵੈਲਪਮੈਂਟ ਆ ਇਹ, ਇੱਕ ਕੋਈ ਇਹ ਆਮ ਨਹੀਂ ਗਾ ਵੀ 6 ਮਹੀਨੇ ਲਾ ਲਏ ਤੇ ਆਪਾਂ ਸਰਟੀਫਿਕੇਟ ਲੈ ਲਿਆ। ਜੇ ਕੋਈ ਧੀ ਰਾਣੀ ਆ, ਉਹਨੇ ਨੂੰਹ ਬਣਨਾ ਨਾ, ਉਹਦਾ ਬਹੁਤ ਕੱਦ ਉੱਚਾ ਹੋ ਗਿਆ ਉਸ ਘਰ 'ਚ ਜਾ ਕੇ। ਅਗਲਾ ਆਸੇ-ਪਾਸੇ ਜਾ ਕੇ ਜਿਹੜੀਆਂ ਸਾਡੀਆਂ ਮਾਵਾਂ ਨੇ ਦੱਸਣਾ ਹੁੰਦਾ ਨਾ ਵੀ ਵਿਹਲੜ ਆ ਗਈ ਕਹਿ ਦੇਣਾ, ਇਹੋ ਜਿਹੇ ਸ਼ਬਦ ਵਰਤਦੇ ਹੁੰਦੇ ਆ, ਪਰ ਉਹੀ ਜਾ ਕੇ ਦੂਜੇ ਘਰਾਂ 'ਚ ਪਾਸੇ ਰਿਸ਼ਤੇਦਾਰਾਂ 'ਚ ਦੱਸਦੀਆਂ ਵੀ ਮੇਰੀ ਨੂੰਹ ਰਾਣੀ ਆਈ ਆ, ਅੱਜ ਉਹਨੇ ਆਹ ਬਣਾਇਆ, ਆਹ ਬਣਾਇਆ, ਇੰਨਾ ਕੁਛ ਆਉਂਦਾ। ਇਸ ਕਰਕੇ ਇਹ ਆਪਦੀ ਨਾ ਭਵਿੱਖ ਆ। ਅੱਜ ਜੇ ਸਾਡੇ ਕੋਲ ਸਰੀਰਕ ਰੋਗ ਆ ਨਾ, ਉਹ ਤੋਂ ਜ਼ਿਆਦਾ ਮਾਨਸਿਕ ਰੋਗ ਸਾਡੇ ਘਰਾਂ 'ਚ ਜ਼ਿਆਦਾ ਆ ਗਏ, ਤੇ ਉਹਦੇ ਨਾਲ ਸਾਡੇ ਤਲਾਕ, ਸਾਡੇ ਘਰਾਂ ਦੇ ਵਿੱਚ ਹੋਰ ਵੰਡ, ਹੋਰ ਬਹੁਤ ਕੁਛ ਆ ਗਿਆ। ਉਹਦੇ ਇੱਕੋ ਹੀ ਕਾਰਨ ਹੈ ਕਿ ਸਾਡੇ 'ਚ ਵਿਹਲਾਪਣ ਆ। ਵਿਹਲੇਪਣ ਦੇ ਨਾਲ ਅਸੀਂ ਸੋਸ਼ਲ ਮੀਡੀਆ ਤੇ ਜੁੜ ਗਏ। ਸੋਸ਼ਲ ਮੀਡੀਆ ਦੇ ਵਿੱਚ ਕੁਛ ਇਹੋ ਜਿਹਾ ਆ ਜਾਂਦਾ ਕਿ ਜਿਹੜਾ ਸਾਨੂੰ ਲਾਈਨ ਤੋਂ ਲਾਹ ਦਿੰਦਾ। ਤੇ ਜੇ ਤੁਹਾਡੇ ਕੋਲੇ ਹੁਨਰ ਆ, ਤੁਸੀਂ ਆਪਦੇ ਕੰਮ ਲੱਗੇ ਹੋ, ਆਪਦੇ ਪਰਿਵਾਰਾਂ ਨੂੰ ਆਪ ਖੜ੍ਹੇ ਕਰਨਾ, ਤੇ ਬਿਹਤਰੀਨ ਕਈ ਲੋਕਾਂ ਦੀਆਂ ਕਹਿ ਦਿੰਦੇ ਆ ਨਾ ਵੀ ਤਸਵੀਰਾਂ ਵਿਕਦੀਆਂ, ਉਹਨਾਂ ਲੋਕਾਂ ਦੀਆਂ ਵਿਕਦੀਆਂ ਜਿਨ੍ਹਾਂ ਕੋਲ ਹੁਨਰ ਹੁੰਦਾ। ਵਿਦੇਸ਼ਾਂ 'ਚ ਜਾ ਕੇ ਉਹੀ ਕਾਮਯਾਬ ਪਰਿਵਾਰ ਹੋਏ ਆ, ਉਹੀ ਬੱਚੇ ਕਾਮਯਾਬ ਹੋਏ ਆ ਜਿਨ੍ਹਾਂ ਕੋਲ ਕੋਈ ਹੁਨਰਮੰਦ ਸੀ। ਇਸ ਕਰਕੇ ਮੈਂ ਸਮਝਦਾ ਕਿ ਉਸ ਹੁਨਰ ਨੂੰ ਅੱਜ ਤੁਸੀਂ ਲੈ ਕੇ ਚੱਲੇ ਹੋ, ਇਹਨੂੰ ਸਾਂਭ ਕੇ ਜ਼ਿੰਦਗੀ ਦੇ ਵਿੱਚ ਆਪਾਂ ਲਾਗੂ ਕਰਨਾ। ਹੋਰ ਵੀ ਆਪਾਂ ਮਦਦ ਕਰੀਏ ਗਾਂਹ ਦੀ ਗਾਂਹ, ਜਿਵੇਂ ਆਪਣੀ ਮਦਦ NGO ਨੇ ਕੀਤੀ ਹੈ, ਜੇ SarbatDaBhala ਟਰੱਸਟ ਨੇ ਏਡੇ ਵੱਡੇ ਪ੍ਰਬੰਧ ਕੀਤੇ, ਆਪਣਾ ਭਲਾ ਕੀਤਾ, ਤੇ ਆਪਾਂ ਨੂੰ ਵੀ ਗਾਂਹ ਦੀ ਗਾਂਹ ਨਾਲ ਸਮਾਜ ਭਲਾਈ ਦੇ ਕਾਰਜਾਂ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਜਿੱਥੇ ਵੀ ਕੋਈ ਚੰਗਾ ਕਾਰਜ ਹੁੰਦਾ, ਉਹਦੇ ਵਿੱਚ ਆਪਣਾ ਬਣਦਾ ਜ਼ਰੂਰ ਜਾ ਕੇ ਯੋਗਦਾਨ ਪਾਓ, ਤਾਂ ਕਿ ਪਤਾ ਲੱਗੇ ਵੀ ਕਿਸੇ ਸਮਾਜ ਸੇਵੀ ਜਥੇਬੰਦੀ ਨੇ ਤੁਹਾਨੂੰ ਮਦਦ ਕੀਤੀ ਹੈ ਤੇ ਉੱਥੋਂ ਅਸੀਂ ਸਿੱਖ ਕੇ ਆਏ ਹਾਂ। ਜਿੱਥੇ ਅਸੀਂ ਆਪਣਾ ਕਰਨਾ, ਉੱਥੇ ਅਸੀਂ ਲੋਕਾਂ ਦੇ ਭਲੇ ਵਾਸਤੇ ਵੀ ਕੰਮ ਕਰਨੇ ਆ। ਚੰਗੇ ਕੰਮਾਂ ਦੇ ਵਿੱਚ ਆਪਾਂ ਯੋਗਦਾਨ ਆਪਣਾ ਪਾਈਏ। ਸੋ ਮੈਂ ਫੇਰ ਇਸ ਪ੍ਰਧਾਨ ਜੀ ਹੁਣਾਂ ਦਾ, ਗੋਕਲ ਚੰਦ ਹੁਣਾਂ ਦਾ, ਸਾਰੀ ਭੈਣ ਜੀ ਜਿਹੜੇ ਨਾਲ ਆਏ ਆ, ਸਾਰੀ ਸਾਡੀ ਜਿੰਨੀ ਵੀ ਟੀਮ ਬੈਠੀ, ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਅੱਜ ਦੇ ਇਸ ਕਾਰਜ ਦੇ ਉੱਤੇ ਮੈਂ ਸਾਰਿਆਂ ਨੂੰ ਤੁਹਾਨੂੰ ਵਧਾਈ ਦਿੰਦਾ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਔਰਤ ਸਸ਼ਕਤੀਕਰਨ ਦੀ ਲੜੀ ਦੇ ਵਿੱਚ ਇਹ ਸੈਂਟਰ ਜਿਹੜਾ ਹੈਗਾ ਮੋਤੀ ਇੱਕ ਹੋਰ ਪਰੋਇਆ ਗਿਆ। ਵੈਸੇ ਤਾਂ ਤੁਸੀਂ ਲਗਾਤਾਰ ਚਲਾ ਰਹੇ ਹੋ ਸੈਂਟਰ, ਇਹ 6 ਮਹੀਨਿਆਂ ਬਾਅਦ ਦੁਬਾਰਾ ਨਵਾਂ ਸ਼ੁਰੂ ਹੋ ਜਾਂਦਾ। ਤੇ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਇੱਥੋਂ ਦੇ ਬੱਚੇ ਹੈਗੇ ਬਹੁਤ ਉਤਸ਼ਾਹਿਤ ਹੈ, ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਪਿੰਡ ਹੈਗਾ ਬਹੁਤ ਵੱਡੇ ਪੱਧਰ ਤੇ ਵੀ ਸਪੋਰਟ ਕਰਦਾ ਹੈ। ਜਦੋਂ ਅਸੀਂ ਪਹਿਲੀ ਵਾਰ ਆਏ ਸੀ, ਇਹ ਬਿਲਡਿੰਗ ਉਦੋਂ ਸ਼ਾਇਦ ਦੇਖਣ ਯੋਗ ਨਹੀਂ ਸੀ, ਕਾਫੀ ਇਹਦੀ ਮਾੜੀ ਹਾਲਤ ਸੀ, ਪਰ ਬਹੁਤ ਸੋਹਣਾ ਬਣਿਆ ਹੋਇਆ ਇਹ। ਇਹਨਾਂ ਨੇ ਇੱਕ ਇੰਸਟੀਚਿਊਟ ਦੇ ਰੂਪ ਦੇ ਵਿੱਚ ਇਹਨੂੰ ਤਿਆਰ ਕਰਾ ਕੇ ਦਿੱਤਾ ਹੈਗਾ। ਪਿਛਲੀ ਵਾਰ ਵੀ ਕੋਈ ਭੈਣ ਜੀ ਹੋਰੀ ਆਏ ਹੋਏ ਸੀ ਬਾਹਰੋਂ, ਉਹਨਾਂ ਨੇ ਵੀ ਸ਼ਾਇਦ ਕੋਈ ਦੇ ਕੇ ਗਏ ਸੀ ਡੋਨੇਸ਼ਨ ਕੁਛ ਇਹਨਾਂ ਕੰਮਾਂ ਵਾਸਤੇ। ਇੱਥੋਂ ਇਹ ਪਤਾ ਲੱਗਦਾ ਹੁੰਦਾ ਕਿ ਜਿਹੜੇ ਪਿੰਡ ਦੇ ਲੋਕ ਹੈਗੇ ਆ, ਉਹ ਚਾਹੁੰਦੇ ਹੈਗੇ ਆ ਵੀ ਸਾਡਾ ਪਿੰਡ ਜਿਹੜਾ ਹੈਗਾ ਉਹ ਤਰੱਕੀ ਕਰੇ, ਵਿਕਾਸ ਕਰੇ, ਕਿਉਂਕਿ ਸਰਕਾਰਾਂ ਤੇ ਆਸਾਂ ਰੱਖਣੀਆਂ ਬਹੁਤ ਮੂਰਖਤਾਈ ਦੀ ਗੱਲ ਆ ਅੱਜ ਦੇ ਸਮੇਂ ਦੇ ਵਿੱਚ। ਸਾਨੂੰ ਰਲ ਮਿਲ ਕੇ ਹੀ ਕੁਛ ਨਾ ਕੁਛ ਚੰਗਾ ਜਿਹੜਾ ਕਰਨਾ ਚਾਹੀਦਾ ਹੈ। ਮੈਂ ਤਾਂ ਸ਼ਾਇਦ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਣਾ, ਪਰ ਇਸ ਟਰੱਸਟ ਦੇ ਜਿਹੜੇ ਮੈਨੇਜਿੰਗ ਟਰਸਟੀ ਆ ਡਾਕਟਰ SP Singh Oberoi ਜੀ, ਉਹਨਾਂ ਦੀ ਵੀ ਜਿਹੜੀ ਨੀਅਤ ਹੈਗੀ ਉਸੇ ਤਰ੍ਹਾਂ ਦੀ ਹੈ। 98% ਉਹ ਆਪਦੀ ਕਮਾਈ ਦਾ ਜਿਹੜਾ ਹੈਗਾ 98% ਹਿੱਸਾ ਉਹ ਇਹੋ ਜਿਹੇ ਸਮਾਜ ਸੇਵੀ ਕਾਰਜਾਂ 'ਤੇ ਲਾਉਂਦੇ ਹੈਗੇ ਆ, ਜਿਹਦੇ ਵਿੱਚ ਮੋਗੇ ਦੇ ਵਿੱਚ ਸਾਡੇ ਕੋਲ ਦੋ ਜਿਹੜੀਆਂ ਲੈਬ ਚੱਲ ਰਹੀਆਂ, ਇੱਕ ਕੋਟ ਸਿੰਘਾਂ ਚੱਲ ਰਹੀ ਹੈ ਸੰਨੀ ਓਬਰਾਏ ਕਲੀਨਿਕਲ ਲੈਬ, ਜਿਹਦੇ ਵਿੱਚ 80% ਮੁਫਤ ਯਾਨੀ ਕਿ ਟੈਸਟ ਹੁੰਦੇ ਆ। ਥਾਇਰਾਇਡ ਦਾ ਇੱਕ ਟੈਸਟ ਆ ਜਿਹੜਾ ਉਹ ਬਾਜ਼ਾਰ ਦੇ ਵਿੱਚ ਉਹਦੀ 450 ਦੀ ਕੀਮਤ ਹੈਗੀ ਆ, ਔਰ ਉਸ ਲੈਬ ਦੇ ਵਿੱਚ ਉਹ ਸਿਰਫ 90 ਕੁ ਰੁਪਏ ਦਾ ਹੁੰਦਾ। ਇਸੇ ਤਰ੍ਹਾਂ ECG ਜਿਵੇਂ ਹੈਗੀ ਆ, ਉਹ 20 ਕੁ ਰੁਪਏ ਦੀ ਹੋ ਜਾਂਦੀ ਹੈ। ਤਾਂ ਬਹੁਤ ਵਧੀਆ ਲੇਟੈਸਟ ਟੈਕਨੋਲੋਜੀ ਦੀਆਂ ਮਸ਼ੀਨਾਂ ਹੈਗੀਆਂ। ਇਸੇ ਤਰ੍ਹਾਂ ਹੀ ਉਹ ਵੱਖ-ਵੱਖ ਜਿਹੜੇ ਹੈਗੇ ਆ ਸ਼ਹਿਰਾਂ ਦੇ ਵਿੱਚ ਜਾਂ ਵੱਖ-ਵੱਖ ਸਟੇਟਾਂ ਦੇ ਵਿੱਚ ਉਹ ਆਪਦੇ ਆਪਦੇ ਕੋਈ ਨਾ ਕੋਈ ਕਾਰਜ ਕਰਦੇ ਰਹਿੰਦੇ ਆ। ਔਰ ਖੁਸ਼ੀ ਦੀ ਗੱਲ ਹੈ, ਤੁਸੀਂ ਵਧੀਆ ਆਪਦਾ ਜਿਹੜਾ ਹੈਗਾ ਕੀਤਾ। ਸਾਡਾ ਬਹੁਤ ਹੀ ਮਿਹਨਤੀ ਸਟਾਫ ਹੈ, ਟੀਚਰ ਜਿਹੜੇ ਹੈਗੇ ਨੇ ਬਹੁਤ ਵਧੀਆ ਤਰੀਕੇ ਨਾਲ ਸਿਖਾਉਂਦੇ ਆ। ਔਰ ਸਿਖਾਉਣ ਦਾ ਮਤਲਬ ਇਹ ਹੁੰਦਾ ਵੀ ਜਦੋਂ ਤੁਸੀਂ ਉਹ ਕੰਮ ਕਰਦੇ ਆ, ਤੁਹਾਨੂੰ ਪਤਾ ਲੱਗਦਾ ਵੀ ਇਹ ਸਿੱਖਿਆ ਹੋਇਆ। ਬਹੁਤ ਸਾਰੇ ਬੱਚੇ ਜਿਹੜੇ ਵਿਦੇਸ਼ ਵਿੱਚ ਵੀ ਗਏ ਆ ਤੇ ਉਹਨਾਂ ਨੂੰ ਇਹ ਸਰਟੀਫਿਕੇਟ ਜਿਹੜਾ ਸੀਗਾ ਸਿਰਫ ਭਾਰਤ ਵਿੱਚ ਹੀ ਨਹੀਂ, ਇਹ ਸਰਟੀਫਿਕੇਟ ਤੁਹਾਨੂੰ ਵਿਦੇਸ਼ ਵਿੱਚ ਵੀ ਥੋੜ੍ਹੀ ਹੈਲਪ ਕਰਦਾ। ਕਾਫੀ ਕੁੜੀਆਂ ਜਿਹੜੀਆਂ ਬਾਹਰ ਗਈਆਂ, ਉਹ ਜਦੋਂ ਕਿਤੇ ਮਿਲਦੇ ਆ ਤਾਂ ਜ਼ਰੂਰ ਦੱਸਿਆ ਜਾਂਦਾ ਇਸ ਗੱਲ ਵੱਲੋਂ ਵੀ ਜੇ ਮੈਂ ਸਿੱਖਿਆ ਸੀ ਤਾਂ ਮੇਰੇ ਕੋਲ ਇਹ ਕਲਾ ਸੀਗੀ, ਤਾਂ ਮੈਨੂੰ ਉੱਧਰ ਕੰਮ ਮਿਲਿਆ ਜਾਂ ਮੈਂ ਕੰਮ ਕਰ ਰਹੀ ਹਾਂ, ਸੌਖਾ ਹੋ ਕੇ ਕੰਮ ਕਰਦੇ ਆ। ਇਸ ਤਰੀਕੇ ਨਾਲ ਕੋਸ਼ਿਸ਼ ਕਰੋ ਵੀ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਬੱਚੇ ਤੁਹਾਡੇ ਹੈਗੇ ਆ, ਜਿਹੜੇ ਕਿਸੇ ਵੀ ਖੇਤਰ ਦੇ ਵਿੱਚ ਇੰਟਰਸਟ ਰੱਖਦੇ ਹੋ, ਆਪਾਂ ਕੰਮ ਕਰਨਾ ਚਾਹੁੰਦੇ ਆ, ਆਪਦੀ ਟੀਮ ਹੈਗੀ ਆ ਤੁਹਾਡੇ ਕੋਲ, Lajwinder ਸਿੰਘ ਜੀ ਹੈਗੇ ਆ, ਰਲ ਮਿਲ ਕੇ ਇਹਨਾਂ ਨਾਲ ਜ਼ਰੂਰ ਉਹਨੂੰ ਪਲਾਨ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਵਧੀਆ ਕੰਮ ਕਰ ਸਕੀਏ। ਧੰਨਵਾਦ ਜੀ।
ਖੁਸ਼ੀ ਦੀ ਗੱਲ ਹੈ ਕਿ ਤੁਸੀਂ ਬਹੁਤ ਮਿਹਨਤ ਨਾਲ 6 ਮਹੀਨੇ ਕੋਰਸ ਕੀਤਾ ਤੇ ਗਾਂਹ ਵਾਲਾ ਕੋਰਸ ਵੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਚਾਲੂ ਕੀਤਾ। ਅੱਜ ਸਾਡੇ ਵਿੱਚ ਸਾਡੇ ਟਰਸਟੀ ਮੈਂਬਰ ਹਰਪਿੰਦਰ ਜਾਨੀਆਂ ਜੀ, ਮਹਿਕ ਵਤਨ ਦੀ ਦੇ ਮੁੱਖ ਸੰਪਾਦਕ Bhawandeep Purba ਜੀ, ਜੋ ਸਾਡੇ ਟਰਸਟੀ ਮੈਂਬਰ ਵੀ ਹੈ, ਸਾਡੇ ਮੀਡੀਆ ਇੰਚਾਰਜ ਵੀ ਹੈ, ਔਰ ਮੈਡਮ ਰਣਜੀਤ ਜੀ ਔਰ ਸਾਡੇ ਬੂਟਾ ਸਿੰਘ ਜੀ, ਜੋ ਬਹੁਤ ਪੁਰਾਣੇ ਸਾਡੇ ਸਾਥੀ ਹੈ, NGO ਦੇ ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ ਜੁੜੇ ਆ। ਅੱਜ ਵੀ ਸਾਡਾ ਪ੍ਰੇਮ ਬਰਕਰਾਰ ਹੈ। ਥੋੜ੍ਹਾ ਜਿਹਾ ਸਿਆਸਤ ਵੱਲ ਹੋ ਗਏ ਤੇ ਪਰ ਫਿਰ ਵੀ ਸਮਾਜ ਸੇਵਾ ਲਈ ਪੂਰਾ ਇਹ ਯੋਗਦਾਨ ਦੇ ਰਹੇ ਆ। ਬੜੇ ਅਸੀਂ ਕੰਮ ਇਕੱਠਿਆਂ ਨੇ ਕੀਤੇ ਆ, ਹੁਣ ਵੀ ਸਾਡਾ ਬੜਾ ਪ੍ਰੇਮ ਹੈ। ਸੋ ਜਿਵੇਂ ਬਾਈ ਬਲਵਿੰਦਰ ਜੀ ਨੇ ਜਾਂ ਭਿੰਦਰ ਜਾਨੀਆਂ ਜੀ ਨੇ ਜਾਂ ਬੂਟਾ ਸਿੰਘ ਨੇ ਤੁਹਾਨੂੰ ਬਹੁਤ ਜ਼ਿਆਦਾ ਜਾਣਕਾਰੀ ਦਿੱਤੀ ਹੈ। ਹੁਨਰ ਜਿਹੜਾ ਆਪਾਂ ਨੂੰ ਇੱਥੇ ਘਰ ਚਲਾਉਣ ਵਾਸਤੇ ਨਹੀਂ, ਬਾਹਰ ਅੰਦਰ ਜਿੱਥੇ ਵੀ ਆਪਾਂ ਨੂੰ ਜ਼ਰੂਰਤ ਦੀ ਪੈਂਦੀ ਆ, ਜੇ ਆਪਣੇ ਕੋਲ ਕੋਈ ਸਕਿੱਲ ਪਾਵਰ ਹੈ, ਆਪਾਂ ਨੂੰ ਵਰਤ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਆਪਾਂ ਨੂੰ ਜਾ ਕੇ ਬੁਟੀਕ ਹੀ ਕਰਨਾ ਪਵੇ ਜਾਂ ਸਹੁਰੇ ਘਰ ਜਾ ਕੇ ਕੁਛ ਹੋਰ ਕਰਨਾ ਪਵੇ। ਅਦਰ ਜੇ ਲੋੜ ਪੈਂਦੀ ਆ, ਆਪਾਂ ਉਹਦਾ ਜ਼ਰੂਰ ਲਾਭ ਲੈ ਸਕਦੇ ਹਾਂ ਜੇ ਆਪਾਂ ਨੂੰ ਜ਼ਰੂਰਤ ਵੀ ਪੈਂਦੀ ਹੈ ਕਿਸੇ ਚੀਜ਼ ਦੀ। ਸਰਟੀਫਿਕੇਟ ਤੁਹਾਡੇ ਕੋਲ ਬਹੁਤ ਵਧੀਆ ਇਹ ਚੀਜ਼ ਹੈ ਇੱਕ ਇਹੋ ਜਿਹੀ ਵੀ ਜਿਹੜਾ ਤੁਸੀਂ ਪੂਰਾ ਪੱਕਾ ਪ੍ਰੂਫ ਆ ਤੁਹਾਡੇ ਕੋਲੇ ਸਾਰੀ ਚੀਜ਼ ਦਾ, ਕਿਉਂਕਿ ਲੇਡੀ ਸੂਟ ਦੀ ਸਿਲਾਈ ਦਾ ਜੇ ਗੱਲ ਕਰੀਏ, ਕਿਉਂਕਿ ਲੇਡੀ ਦੇ ਸੂਟ ਜਿਵੇਂ ਅੱਗੇ ਆਮ ਹੀ ਗੱਲ ਕਰਦੇ ਹਾਂ ਵੀ ਬੰਦੇ ਕੋਲ ਤਾਂ ਚਿੱਟਾ ਸੂਟ ਇੱਕ ਪਾ ਲਿਆ, ਕੁੜਤਾ ਪਜਾਮਾ, ਲੋਕਾਂ ਨੂੰ ਵੀ ਪਤਾ ਹੁੰਦਾ ਕੋਲੇ 10-15 ਇਹੋ ਜਿਹੇ ਕਿ ਇੱਕੋ ਹੀ ਹੈ। ਅਤੇ ਲੇਡੀ ਦੇ ਬਾਰੀ ਬੰਦ ਨਹੀਂ ਹੁੰਦੀ, ਹਰ ਇੱਕ ਫੰਕਸ਼ਨ 'ਚ ਨਵਾਂ ਹੀ ਬਣਾਉਣਾ ਹੁੰਦਾ। ਉਹਦੇ ਵਾਸਤੇ ਕਮ ਸੇ ਕਮ ਸਿਲਾਈ ਦਾ ਬਚਾਓ ਨਾ, ਕਮ ਸੇ ਕਮ ਸਿਲਾਈ ਵੱਜਦੀ ਤਾਂ ਇਹਦੇ ਨਾਲ ਵੀ ਮਾਪਿਆਂ ਨੂੰ ਬੜੀ ਹੈਲਪ ਹੁੰਦੀ ਆ। ਬਲਵਿੰਦਰ ਨੇ ਦੱਸਿਆ ਵੀ ਬਹੁਤ ਘਰ ਚਲਾ ਰਹੀਆਂ, ਅਕਸਰ ਹੀ ਵੇਖਿਆ ਪਿੰਡਾਂ ਦੇ ਵਿੱਚ ਤਕਰੀਬਨ ਹੀ ਲੇਡੀਜ਼ ਵੱਲੋਂ ਘਰ ਚਲਾਇਆ ਜਾਂਦਾ, ਕਿਉਂਕਿ ਵਧੀਆ ਕੰਮ ਇਹ ਵਧੀਆ ਇੱਕ ਰੁਜ਼ਗਾਰ ਆ। ਸਾਨੂੰ ਇਹ ਚੀਜ਼ ਦੀ ਬੜੀ ਖੁਸ਼ੀ ਆ ਬਈ ਅਸੀਂ NGO ਬਹੁਤ ਚਿਰ ਤੋਂ 20-25 ਸਾਲ ਤੋਂ ਸਾਡੀ ਚੱਲ ਰਹੀ ਸੀਗੀ, ਜਿਹਦੇ ਵਿੱਚ ਬਰਾਏ ਸਾਹਿਬ ਨੇ ਵੇਖਿਆ ਸਾਡੀਆਂ ਐਕਟੀਵਿਟੀਆਂ, ਬਹੁਤ ਵਧੀਆ ਇਹਨਾਂ ਦੇ ਕੰਮ ਚੱਲ ਰਹੇ ਆ। SarbatDaBhala 'ਚ ਸਾਨੂੰ ਜੁਆਇਨ ਕਰਾਇਆ ਉਹਨਾਂ ਨੇ, ਸਾਨੂੰ ਇਹ ਟਰਸਟ ਦਿੱਤਾ, ਜਿਹਦੇ ਵਿੱਚੋਂ ਲਗਾਤਾਰ ਹੁਣ ਆਪਣੇ ਬਿਊਟੀ ਪਾਰਲਰ ਦੇ ਕੋਰਸ, ਸਿਲਾਈ ਦੇ ਕੋਰਸ ਜਾਂ ਕੰਪਿਊਟਰ ਦੇ ਕੋਰਸ ਚੱਲ ਰਹੇ ਆ। ਲਗਾਤਾਰ ਮੋਗੇ ਉਹਦੇ ਚੱਲ ਰਹੇ ਆ। ਲੈਬਾਂ ਤੁਹਾਨੂੰ ਦੱਸ ਹੀ ਦਿੱਤਾ, ਲੈਬਾਂ ਦੇ ਬਹੁਤ ਘੱਟ ਟੈਸਟ ਆ। ਜੋ ਵੀ ਆਪਣੇ ਬਲੱਡ ਨਾਲ ਰਿਲੇਟਡ ਕੋਈ ਵੀ ਟੈਸਟ ਚੈੱਕ ਕਰਾਉਣਾ ਆਪਾਂ ਉੱਥੋਂ ਕਰਾ ਸਕਦੇ ਹਾਂ, ਫ੍ਰੀ ਵਾਂਗੂ ਇਲਾਜ ਆ ਉਹ। ਵੱਧ ਤੋਂ ਵੱਧ ਸਗੋਂ ਦੀ ਤੁਸੀਂ ਉਹਦੀ ਜਾਣਕਾਰੀ ਦਿਓ ਵੀ ਮੋਗੇ ਆਪਣੀ ਲੈਬ ਬਸਤੀ ਗੋਬਿੰਦਗੜ੍ਹ ਗੁਰਦੁਆਰਾ ਸਾਹਿਬ ਵਾਲੀ ਗਲੀ ਦੇ ਵਿੱਚ ਲੈਬ ਖੁੱਲ੍ਹੀ ਆ, ਆਪਣਾ ਦਫ਼ਤਰ ਵੀ ਉੱਥੇ ਹੈ, ਕੋਡ ਇਸੇ ਦਾ ਚੱਲਦਾ। ਬਹੁਤ ਵਧੀਆ ਮਿਹਨਤੀ ਸਟਾਫ ਹੈ, ਸਾਨੂੰ ਬਹੁਤ ਖੁਸ਼ੀ ਆ। ਜ਼ਿਆਦਾ ਟਾਈਮ ਨਹੀਂ ਤੁਹਾਡਾ ਲੈਣਾ। ਆਉਣ ਵਾਲੀਆਂ ਸਕੀਮਾਂ ਜਿਵੇਂ ਵੀ ਹੈਗੀਆਂ ਤੇ ਉਹ ਤੁਹਾਨੂੰ ਵੱਧ ਤੋਂ ਵੱਧ ਪਿੰਡ ਦੇ ਵਿੱਚ ਦਿੱਤੀਆਂ ਜਾਣਗੀਆਂ। ਸਾਡੀ ਇਹੀ ਕੋਸ਼ਿਸ਼ ਰਹੂਗੀ ਅਗਾਂਹ ਨੂੰ ਇੱਥੇ ਕੰਪਿਊਟਰ ਕੋਰਸ ਵੀ ਕਰਾਇਆ ਜਾਵੇ, ਜੇ ਤੁਹਾਡਾ ਸਾਰਿਆਂ ਦਾ ਮਨ ਹੋਇਆ। ਕੰਪਿਊਟਰ ਕੋਰਸ ਵੀ ਕਰਾਉਣਾ।
ਜੋ ਵੀ ਮੇਰਾ ਕੋਰਸ ਆ, ਉਹਦੇ ਵਿੱਚ ਆਪਾਂ ਨੂੰ ਦਫ਼ਤਰਾਂ ਦੇ ਵਿੱਚ ਬਾਹਰ ਅੰਦਰ ਜਾ ਕੇ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਕੰਪਿਊਟਰ ਦੀ। ਬੇਸਿਕ ਅੱਜ ਕੱਲ੍ਹ ਕੰਪਿਊਟਰ ਬਿਨਾਂ, ਯੁੱਗ ਕੰਪਿਊਟਰ ਦਾ, ਉਹਦੇ ਬਿਨਾਂ ਕੰਮ ਨਹੀਂ ਹੁੰਦੇ। ਇਸ ਕਰਕੇ ਆਪਾਂ ਉਹ ਵੀ ਪਲਾਨ ਜਦੋਂ ਮਨਿੰਦਰ ਜੀ ਕਹਿਣਗੇ, ਆਪਾਂ ਉਦੋਂ ਉਹਦਾ ਵੀ ਕਰਾਂਗੇ ਇੱਥੇ, ਅਤੇ ਉਹਦੇ ਵਾਸਤੇ ਬੱਚੇ ਤਿਆਰੀ ਆਪਦੀ ਰੱਖੋ। ਆਉਣ ਵਾਲੇ ਸਮੇਂ 'ਚ ਆਪਾਂ ਉਹ ਵੀ ਖੋਲ੍ਹਾਂਗੇ। ਅਤੇ।
ਸਰ, ਮੈਂ ਸਟਿਚਿੰਗ ਦਾ ਕੀਤਾ ਵਾ ਸਰ। ਇਸ ਤੋਂ ਇਲਾਵਾ ਚਾਹੁੰਦੇ ਹਾਂ ਵੀ ਹੋਰ ਵੀ ਕੋਰਸ ਕਰਾਂ।
ਹੋਰ ਕੀ ਕੁਛ ਕੀਤਾ ਹੈ ਤੁਹਾਡਾ?
ਸਰ, ਮੇਰੀ ਡਬਲ ਐਮਏ ਹੈ, ਬੀਐਡ ਹੈ sir, BA MA and computer course.
Aim ਕੀ ਹੈ ਤੁਹਾਡਾ ਹੁਣ, ਅੱਗੇ ਕੀ ਕਰ ਰਹੇ ਹੋ?
Sir, ਮੇਰਾ ਮੇਨ ਇਹ ਆ ਵੀ ਸਾਰੇ ਮਤਲਬ ਜਿਹੜੀ ਲੇਡੀਜ਼ ਹੈਗੀਆਂ ਉਹ ਸੈਲਫ ਡਿਪੈਂਡੈਂਟ ਹੋਣ।
ਹੂੰ।
ਸਰ, ਵੈਸੇ ਮੇਰਾ ਤਾਂ ਹੈਗਾ ਵੀ ਮੇਰਾ ਕੌਨਸਟਰੇਟ ਹੈਗਾ ਮੈਨੂੰ ਗੌਰਮੈਂਟ ਜੋਬ ਦਾ ਵਾ, ਬਟ ਮੈਂ ਇਹ ਕਹਿੰਦੀ ਵੀ ਕੋਈ ਵੀ ਜਿਹੜੀ ਵੀ ਇਹ ਨਾ ਹੋਵੇ ਵੀ ਉਹ ਮਤਲਬ ਉਹਨੂੰ ਕੋਈ ਨਾ ਕੋਈ ਰੁਜ਼ਗਾਰ, ਕੋਈ ਨਾ ਕੋਈ ਕੰਮ ਆਉਂਦਾ ਹੋਵੇ, ਕਿਸੇ 'ਤੇ ਡਿਪੈਂਡ ਨਾ ਹੋਵੇ।
ਹੂੰ। ਹੂੰ।
ਸਰ, ਸਹੀ ਓਬਰਾਏ ਸਾਹਿਬ ਦਾ ਬਹੁਤ thankful ਆ, ਮਤਲਬ ਉਹਨਾਂ ਨੇ ਬਹੁਤ ਮਤਲਬ ਜਿਹੜਾ ਸਾਡੇ ਪਿੰਡ ਨੂੰ ਮਤਲਬ ਚੁਣਿਆ, ਇੱਥੇ ਕੋਰਸ ਲਿਆਂਦੇ ਆ, ਉਹਨਾਂ ਦਾ ਬਹੁਤ ਧੰਨਵਾਦ ਸਰ।
ਹੂੰ। ਹੂੰ। ਠੀਕ ਹੈ ਜੀ, ਧੰਨਵਾਦ, thank you.